ਹੁਣ ਮਾਨ ਸਾਹਿਬ ਵੀ ਭਗਤ ਸਿੰਘ ਦੇ ਕਾਇਦੇ ਕਾਨੂੰਨਾਂ ਦਾ ਦੀ ਲਾਈਨ ਨੂੰ ਅਡਾਪਟ ਕਰਨ ਦੀ ਗੱਲ ਕਰਦਾ ਤੇ ਅਸੀਂ ਵੀ ਕਰਦੇ ਹਾਂ। ਫਿਰ ਤਾਂ ਸਾਡੀ ਤੇ ਸਮਝ ਮਾਨ ਸਾਹਿਬ ਦੀ ਸਮਝ ਕਿਤੇ ਟਕਰਾਉਣੀ ਨਹੀਂ ਚਾਹੀਦੀ। ਫਿਰ ਟਕਰਾਅ ਕਿੱਥੇ ਆ ਰਿਹਾ? ਪੱਗ ਦੇ ਅੱਗੇ ਮੀਡੀਆ ਵਾਲੇ ਸਾਥੀ ਸਾਨੂੰ ਸਵਾਲ ਕਰ ਦਿੰਦੇ ਨੇ ਕਿ ਜੇ ਸੰਗਰੂਰ ਦੇ ਵਿੱਚ ਆਪ ਦਾ ਨੁਮਾਇੰਦਾ ਜਿੱਤਿਆ, ਇਹਦਾ ਮਤਲਬ ਉਗਰਾਹਾਂ ਵਾਲੀ ਜਥੇਬੰਦੀ ਦੀਆਂ ਵੋਟਾਂ ਨਾਲ ਜਿੱਤ ਗਿਆ।
ਪਿੱਛੇ ਰੋਡ ਲੈ ਲਈ
ਹੁਣ ਆਹ ਤਾਂ ਉਹਨਾਂ ਨੂੰ ਗੱਲ ਦੀਂਹਦੀ ਹੈ ਵੀ ਜਿਹੜੀਆਂ ਪਿੱਛੇ ਵੋਟਾਂ ਪਈਆਂ ਨੇ ਉਹਨਾਂ 'ਚ ਤਾਂ ਮਾਨ ਦਾ ਨੁਮਾਇੰਦਾ ਜਿੱਤ ਗਿਆ, ਆਪ ਦਾ ਨੁਮਾਇੰਦਾ ਜਿੱਤ ਗਿਆ, ਕਿਉਂਕਿ ਉਗਰਾਹਾਂ ਵਾਲਿਆਂ ਨੇ ਵੋਟਾਂ ਉਹਨੂੰ ਪਾਤੀਆਂ। ਉਦੋਂ ਪਹਿਲਾਂ ਐਮਪੀ ਦੀ ਇਲੈਕਸ਼ਨ ਹੋਈ ਹੈ, ਉਹ 'ਚ ਸਿਮਰਨਜੀਤ ਮਾਨ ਜਿੱਤਿਆ, ਜਿਹਦੇ ਅਸੀਂ ਕੱਟੜ ਵਿਰੋਧੀ ਹਾਂ, ਉਹ ਕਿਹਨੇ ਜਿੱਤਿਆ ਬਈ? ਵੋਟਾਂ 'ਚ ਜਿੱਤ ਗਿਆ ਕੌਣ, ਹਾਰ ਗਿਆ ਕੌਣ, ਇਸ ਗੱਲ ਨਾਲ ਸਾਡਾ ਕੋਈ ਲਾਗਾ ਤੇਗਾ ਨਹੀਂ। ਸੱਤਾ ਤੇ ਬਹਿ ਕੇ ਭਗਤ ਸਿੰਘ ਦੇ ਨਾਅਰੇ ਮਾਰਨ ਨਾਲ ਕੋਈ ਭਗਤ ਸਿੰਘ ਦੀ ਵਿਚਾਰਧਾਰਾ ਨਾਲ ਮੇਲ ਖਾਣ ਵਾਲਾ ਨਹੀਂ ਬਣਦਾ। ਜਿੱਥੇ ਜਿਹੜੀਆਂ ਨੀਤੀਆਂ ਮਾਨ ਸਰਕਾਰ ਪੰਜਾਬ 'ਚ ਲਾਗੂ ਕਰ ਰਹੀ ਹੈ, ਕਾਂਗਰਸ ਵੀ ਉਹੀ ਕਰਦੀ ਸੀ, ਅਕਾਲੀ ਵੀ ਉਹੀ ਕਰਦੇ ਸੀ। ਦੱਸ ਦਿਓ ਵੀ ਕੀ ਫਰਕ ਹੈ ਬਈ। ਪਿੱਛੇ ਜੇ ਇੱਕ ਫੈਸਲਾ ਆਇਆ ਕਿ ਪੰਜਾਬ ਦੀਆਂ ਛੱਬੀ ਮੰਡੀਆਂ ਰੱਦ ਕਰ ਦਿੱਤੀਆਂ, ਸ਼ੀਲੋ ਗੋਦਾਮਾਂ ਨੂੰ ਮੰਡੀਆਂ 'ਚ ਤਬਦੀਲ ਕਰਤਾ। ਇਹ ਬੀਜੇਪੀ ਵੀ ਇਹੀ ਕਹਿੰਦੀ ਸੀ, ਇਹ ਕਾਂਗਰਸ ਵਾਲੇ ਵੀ ਇਹੀ ਕਰਦੇ ਸੀ, ਅਕਾਲੀ ਵੀ ਇਹੀ ਕਰਦੇ ਸੀ। ਉਹੀ ਨੀਤੀਆਂ ਫਿਰ ਮਾਨ ਸਾਹਿਬ ਨੇ ਲਾਗੂ ਕਰਤੀਆਂ। ਵਿਰੋਧ ਹੋਇਆ, ਵਾਪਸ ਹੋ ਗਈਆਂ। ਆ ਪਿੱਛੇ ਜੇ ਕੁਝ ਦਿਨ ਹੋਏ ਨੇ, ਅੱਠ ਸਰਕਾਰੀ ਕਾਲਜ ਖੁਦ ਮੁਖਤਿਆਰੀ ਦੇਤੀ ਕਹਿੰਦੇ ਇਹਨਾਂ ਨੂੰ। ਇਹਦਾ ਮਤਲਬ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ, ਉਹਨਾਂ ਨੂੰ ਨਿੱਜੀ ਹੱਥਾਂ 'ਚ ਦੇਣ ਦਾ, ਜੋ ਮਰਜ਼ੀ ਕਰੋ, ਜਿੱਥੋਂ ਮਰਜ਼ੀ ਫੰਡ ਲਿਓ, ਜਿੰਨੀਆਂ ਮਰਜ਼ੀ ਤਨਖਾਹਾਂ ਦਿਓ, ਟੀਚਰਾਂ ਨੂੰ ਕੱਢ ਦਿਓ, ਵਿਦਿਆਰਥੀਆਂ ਨੂੰ ਰੱਖੋ ਨਾ ਰੱਖੋ, ਕਿੰਨੀਆਂ ਮਰਜ਼ੀ ਫੀਸਾਂ ਕਰ ਦਿਓ, ਖੁਦ ਮੁਖਤਿਆਰੀ ਦਾ ਮਤਲਬ ਇਹ ਹੈ। ਵਿਰੋਧ ਹੋਇਆ, ਵਾਪਸ ਹੋ ਗਿਆ। ਯਾਨੀ ਇਹ ਪੈ ਇਹ ਕਦਮ ਕਿਹੜੀ ਸਰਕਾਰ ਆ ਜਿਹੜੀ ਨੇ ਨਹੀਂ ਕੀਤੇ?
ਨਾਲ ਆ ਜੋੜ।
ਗਡਕਰੀ ਦਾ ਬਿਆਨ ਆਇਆ ਕਿ ਜਾਂ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਕਢਾਓ, ਨਹੀਂ ਮੈਂ ਪੰਜਾਬ ਦੇ ਸਾਰੇ ਪ੍ਰੋਜੈਕਟ ਰੱਦ ਕਰ ਦੂੰਗਾ। ਅਗਲੇ ਦਿਨ ਸੁਖਬੀਰ ਦਾ ਬਾਦਲ ਦਾ ਬਿਆਨ ਆ ਗਿਆ ਤੇ ਭਗਵੰਤ ਮਾਨ ਸਾਰੇ ਫਰੰਟਾਂ ਤੇ ਫੇਲ ਹੈ। ਇਹ ਭਾਰਤਮਾਲਾ ਦੇ ਪ੍ਰੋਜੈਕਟ ਨੂੰ ਜੇ ਰੱਦ ਹੋ ਜਾਂਦੇ ਨੇ, ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋ ਜੂ। ਜਾਣੀ ਜਿਹੜੀ ਬੋਲੀ ਗਡਕਰੀ ਬੋਲ ਰਿਹਾ, ਉਹੀ ਬੋਲੀ ਸੁਖਬੀਰ ਦੀ ਹੈ ਤੇ ਉਹੀ ਪੈਂਤੜਾ ਭਗਵੰਤ ਮਾਨ ਦਾ। ਪਿਛਲੇ ਦਿਨ ਮਲੇਰਕੋਟਲੇ ਦੇ ਕੋਲ ਦੀ ਲੰਘ ਜਿਹੜੀ ਭਾਰਤਮਾਲਾ ਪ੍ਰੋਜੈਕਟ, ਜਿਹਨੂੰ ਖਟੜਾ ਐਕਸਪ੍ਰੈਸ ਕਹਿੰਦੇ ਆ, ਅੰਮ੍ਰਿਤਸਰ ਕਟੜਾ, ਉੱਥੇ ਰਾਤ ਨੂੰ ਗੱਲ ਹੁੰਦੀ ਹੈ ਦਿਨੇ ਬੀਕੇਯੂ ਨਾਲ ਕਿ ਬਹਿ ਕੇ ਮਸਲਾ ਹੱਲ ਕਰਾਂਗੇ ਜਿਹੜਾ ਮਲੇਰਕੋਟਲੇ ਵਾਲਾ, ਤੇ ਕੁਝ ਚਿਰ ਬਾਅਦ ਪੁਲਿਸ ਚਾੜ ਦਿੱਤੀ ਜਾਂਦੀ ਹੈ ਤੇ ਮਸ਼ੀਨਾਂ ਲਿਆ ਕੇ ਜ਼ਮੀਨ ਤੇ ਕਬਜ਼ਾ ਕਰ ਲਿਆ ਝੋਨਾ ਵਾਲਾ। ਜਥੇਬੰਦੀਆਂ ਨੂੰ ਫੜ ਕੇ ਥਾਣੇ ਡੱਕਦਾ ਤੇ ਗਡਕਰੀ ਦੀ ਗੱਲ ਦਾ ਜਵਾਬ ਦੇਤਾ ਕਿ ਭਾਰਤਮਾਲਾ ਪ੍ਰੋਜੈਕਟ ਦੀਆਂ ਸਾਰੀਆਂ ਜ਼ਮੀਨਾਂ ਕਾਇਮ ਕਰਕੇ ਕਬਜ਼ਾ ਸਰਕਾਰ ਨੇ ਲੈ ਲਿਆ। ਅਗਲੇ ਦਿਨ ਸੂਬੇ ਦੀ ਮੀਟਿੰਗ ਸੀ, ਇੱਕ ਦਿਨ ਛੱਡ ਕੇ ਅਸੀਂ ਜਾ ਕੇ ਕਬਜ਼ਾ ਲੈ ਲਿਆ। ਪਰ ਅਗਲੇ ਦਿਨ ਹੀ ਪ੍ਰਧਾਨ ਮੰਤਰੀ ਨੇ ਮੁੱਖ ਸਕੱਤਰਾਂ ਦੀ ਮੀਟਿੰਗ ਰੱਖੀ ਹੋਈ ਸੀ, ਉਹਦੇ 'ਚ ਇਹਨੂੰ ਜਵਾਬ ਤਲਬਣਾ ਸੀ ਕਿ ਭਾਰਤਮਾਲਾ ਪ੍ਰੋਜੈਕਟ ਦੀਆਂ ਜ਼ਮੀਨਾਂ ਦਾ ਕਬਜ਼ਾ ਕਿਉਂ ਨਹੀਂ ਲਿਆ। ਉਹ ਸਟੇਟਮੈਂਟ ਨੇ ਇਹਨੂੰ ਬਰੀ ਕਰਤਾ। ਸੰਸਦੀ ਮੰਤਰੀ ਹੈ ਜਿਹੜਾ ਪੀ ਐਸ ਗੋਇਲ, ਉਹਨੇ ਮੀਟਿੰਗ ਕਰਾ ਕੇ ਫਿਰ ਇਹਨੂੰ ਇੱਕ ਤੋਹਫਾ ਦਿੱਤਾ ਕਿ ਪੰਜਾਬ ਨੂੰ ਇੱਕ ਸਮਾਰਟ ਸ਼ਹਿਰ ਦੇਤਾ ਰਾਜਪੁਰਾ। ਯਾਨੀ ਉਹਦੇ ਗੁਣਗਾਨ ਭਗਵੰਤ ਮਾਨ ਦੀ ਸਰਕਾਰ। ਆ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਨੇ, ਜਿਹੜੀ ਸੜਕ ਦੇ ਉੱਤੇ ਆਪਾਂ ਤੀਜੇ ਦਿਨ ਕਬਜ਼ਾ ਮੁੜ ਕੇ ਕੀਤਾ ਉਸ ਜ਼ਮੀਨ ਤੇ, ਚਾਰ ਜ਼ਿਲ੍ਹੇ ਲਾਏ ਕਿ ਮਲੇਰਕੋਟਲੇ ਦੀ ਭਾਰਤਮਾਲਾ ਪ੍ਰੋਜੈਕਟ ਵਾਲੀ ਜ਼ਮੀਨ ਜਿਹੜੀ ਸਰਕਾਰ ਨੇ ਪੁਲਿਸ ਦੇ ਜ਼ੋਰ ਨਾਲ ਨੱਪੀ ਹੈ, ਉਹ ਤੇ ਮੁੜ ਕੇ ਕਬਜ਼ਾ ਕੀਤਾ ਜਾਵੇ।
ਕਿਹਦੀ ਸੀ ਮੋਬਾਈਲ?
ਉਹ ਤੇ ਜਿਸ ਤਰੀਕੇ ਨਾਲ ਤੁਸੀਂ ਅੱਗੇ ਵਧੇ ਹੋ, ਜਿਹੜਾ ਜਾਬਤਾ ਰੱਖਿਆ ਤੁਸੀਂ, ਉਹ ਇੰਨਾ ਸ਼ਲਾਘਾਯੋਗ ਹੈ।
ਜਿਹਦੀ ਜਿੰਨੀ ਤਾਰੀਫ ਕੀਤੀ ਜਾਵੇ ਉਹ ਨਹੀਂ ਸੌਖੀ ਆ। ਇੱਕ ਬੰਦੇ ਨੇ ਕਿਸੇ ਕਾਰਨ ਕਰਕੇ ਇੱਕ ਪੁਲਿਸ ਵਾਲੇ ਦੇ ਥੱਪੜ ਮਾਰਿਆ, ਆਪਣੇ ਬੰਦੇ ਨੇ ਉਹਨੂੰ ਰੋਕਿਆ ਕਿ ਨਹੀਂ ਬਈ ਐ ਨਹੀਂ ਕਰਨਾ। ਇੱਧਰ ਪੁਲਿਸ ਵਾਲਾ ਨੇ ਵੀ ਜਦੋਂ ਇੱਕ ਪੁਲਿਸ ਵਾਲਾ ਗੱਡੀ ਦੇ ਵਿੱਚ ਖੋਦ ਮਾਰ ਰਿਹਾ ਹੈ ਆਪਣੇ ਆਗੂ ਦੇ, ਤਾਂ ਉਹਨੂੰ ਪੁਲਿਸ ਵਾਲਾ ਨੇ ਰੋਕਿਆ। ਜਿਹਨੇ ਬਿਨਾਂ ਕਿਸੇ ਟਕਰਾਅ ਦੇ ਆਪਾਂ ਜ਼ਮੀਨ ਤੇ ਕਬਜ਼ਾ ਕਰ ਲਿਆ। ਮੇਰਾ ਕਹਿਣ ਦਾ ਮਤਲਬ ਇਹ ਕਿ ਭਗਵੰਤ ਮਾਨ ਦੀ ਸਰਕਾਰ ਉਹਨਾਂ ਨੀਤੀਆਂ ਜਿਹੜੀਆਂ ਨੀਤੀਆਂ ਕਾਂਗਰਸ ਕਰਦੀ ਰਹੀ ਹੈ, ਜਿਹੜੀਆਂ ਨੀਤੀਆਂ ਤੇ ਬੀਜੇਪੀ ਖੜ ਕੇ ਰਾਜ ਕਰਦੀ ਹੈ, ਜਿਹੜੀਆਂ ਨੀਤੀਆਂ ਤੇ ਅਕਾਲੀ ਕਹਿੰਦੇ ਕੈਲੀਫੋਰਨੀਆ ਬਣਾਉਣਾ, ਉਹੀ ਨੀਤੀਆਂ ਤੇ ਇਹ ਸਰਕਾਰ ਵੀ ਚੱਲ ਰਹੀ ਹੈ। ਇੱਕ ਜਰਮਨੀ ਦੀ ਕੰਪਨੀ ਨੂੰ ਬੁਲਾਇਆ ਵੀ ਆ ਜਾਓ ਜੀ ਪੂੰਜੀ ਨਿਵੇਸ਼ ਕਰੋ। ਟਾਟਾ ਸਟੀਲ ਕੰਪਨੀ ਨੂੰ ਬੁਲਾਇਆ, ਆ ਜਾਓ ਜੀ ਪੂੰਜੀ ਨਿਵੇਸ਼ ਕਰੋ। ਇੱਕ ਪੂਨੇ ਦੀ ਕੰਪਨੀ ਨੂੰ ਸੱਦਾ ਦਿੱਤਾ। ਯਾਨੀ ਜੇ ਪੂੰਜੀ ਕੋਈ ਲਾਉਣ ਆਉਂਦਾ ਇੱਥੇ, ਕਿਹਾ ਜਾਂਦਾ ਹੈ ਕਿ ਇਹ ਜਿਹੜੀਆਂ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਨੇ, ਇਹਦੇ ਨਾਲ ਪੰਜਾਬ ਦੇ ਬਾਰੇ ਨਿਆਰੇ ਹੋ ਜਾਣਗੇ। ਜਿਹੜਾ ਰਾਜਪੁਰੇ ਨੂੰ ਸਨਅਤੀ ਸ਼ਹਿਰ ਬਣਾਉਣਾ ਹੈ, ਉਹ 'ਚ ਲਗਭਗ ਚੌਂਹਠ ਹਜ਼ਾਰ ਲੋਕਾਂ ਨੂੰ ਰੁਜ਼ਗਾਰ ਮਿਲਣਾ ਹੈ। ਵੀ ਜਿਹੜੀ ਇਹ ਗਿਣਤੀਆਂ ਮਿਲਦੀਆਂ ਨੇ ਵੀ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਣਾ, ਨਾਲ ਜਿਹੜੇ ਪੂੰਜੀ ਲਾਉਣ ਵਾਲੀਆਂ ਕੰਪਨੀਆਂ ਨੇ, ਪੂੰਜੀਪਤੀ ਕੰਪਨੀਆਂ, ਉਹ ਕਿਸ ਮਕਸਦ ਨਾਲ ਆ ਰਹੀਆਂ ਨੇ? ਜਿੰਨੀਆਂ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਨੇ, ਅੱਠ ਪ੍ਰੋਜੈਕਟ ਨੇ ਪੰਜਾਬ ਦੇ, ਇਹ ਸਾਰੀਆਂ ਸੜਕਾਂ ਬੰਦਰਗਾਹਾਂ ਨਾਲ, ਹਵਾਈ ਅੱਡਿਆਂ ਨਾਲ, ਰੇਲਵੇ ਸਟੇਸ਼ਨਾਂ ਨਾਲ ਤੇ ਕੌਮੀ ਮਾਰਗਾਂ ਨਾਲ ਸਾਰੀਆਂ ਟੱਚ ਕੀਤੀਆਂ ਜਾਣੀਆਂ। ਉਸੇ ਤਰ੍ਹਾਂ ਦੀ ਪਾਲਿਸੀ ਜਿਵੇਂ ਅੰਗਰੇਜ਼ਾਂ ਨੇ ਰੇਲਾਂ ਕੱਢੀਆਂ ਸੀ, ਜਦੋਂ ਕਿਹਾ ਵੀ ਰੇਲਾਂ ਕੱਢ ਕੇ ਅੰਗਰੇਜ਼ਾਂ ਨੇ ਤਾਂ ਲੋਕਾਂ ਦਾ ਵਿਕਾਸ ਕਰਤਾ, ਅੰਗਰੇਜ਼ਾਂ ਨੇ ਮੌਜ ਕਰਤੀ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਣ ਵਾਸਤੇ ਤੁਹਾਡੀ ਸਹੂਲਤ ਦਾ ਪ੍ਰਚਾਰ ਹੋਇਆ ਵੀ ਡਿਵੈਲਪਮੈਂਟ ਕਰ ਰਹੀ ਹੈ ਅੰਗਰੇਜ਼ੀ ਹਕੂਮਤ, ਪਰ ਉਹ ਤੁਹਾਡੀ ਖਾਤਰ ਰੇਲਾਂ ਨਹੀਂ ਸੀ ਲਾਈਆਂ, ਉਹ ਰੇਲਾਂ ਲਾਈਆਂ ਸੀ ਕਿ ਬੰਦਰਗਾਹਾਂ ਤੋਂ ਆਪਦਾ ਮਾਲ ਢੋਣਾ।
ਐਸ ਮੰਡੀ 'ਚ ਲਿਆਉਣਾ ਤੇ ਮਰਜ਼ੀ ਦੇ ਰੇਟਾਂ ਤੇ ਵੇਚਣਾ। ਇੱਥੋਂ ਦਾ ਮਾਲ, ਕੱਚਾ ਮਾਲ ਰੇਲਾਂ ਰਾਹੀਂ ਲੈ ਕੇ ਜਾਣਾ, ਬੰਦਰਗਾਹਾਂ ਤੇ ਪਹੁੰਚਾਉਣਾ, ਉੱਥੋਂ ਆਪਦੇ ਦੇਸ਼ 'ਚ ਭੇਜਣਾ, ਉਹ ਤੋਂ ਮੁਨਾਫਾ ਲੈਣਾ। ਇਹਦੀ ਖਾਤਰ ਰੇਲਾਂ ਕੱਢੀਆਂ ਸੀ। ਇਸੇ ਤਰ੍ਹਾਂ ਇੱਥੇ ਪੰਜਾਬ 'ਚ ਘੱਟੋ ਘੱਟ ਸੱਤ ਡੈਂਪ ਕੌਮੀ ਸ਼ਾਹ ਮਾਰਗ ਦੇ ਕੋਲੇ ਬਣਨੇ ਨੇ। ਇੱਕ ਡੰਪ ਦੇ ਵਿੱਚ ਇੱਕ ਹਜ਼ਾਰ ਏਕੜ ਜ਼ਮੀਨ ਤਿਆਰ ਕਰਨੀ ਹੈ।
ਇਹ ਸੱਤਰ ਹੋਏਗੀ।
ਜਿੱਥੇ ਡੰਪ ਹੋਊਗਾ ਉੱਥੇ ਵੱਡਾ ਸ਼ਾਪਿੰਗ ਮਾਲ, ਉੱਥੇ ਵੱਡੇ ਰੈਸਟੋਰੈਂਟ, ਉੱਥੇ ਪੈਟਰੋਲ ਪੰਪ, ਉੱਥੇ ਵੱਡੇ ਕਲੋਨੀਆਂ ਰਹਿਣ ਦੀਆਂ, ਉਹਨਾਂ ਖਾਤਰ ਜ਼ਮੀਨਾਂ ਤਿਆਰ ਕਰਨਗੇ।
ਠੀਕ ਹੈ, ਮੈਂ ਚਲੋ।
ਇਸ ਕਰਕੇ ਇੱਕ ਰਾਜ ਦੇ ਵਿੱਚ, ਇੱਕ ਦੇਸ਼ 'ਚ ਇੱਕ ਵਿਦੇਸ਼ ਦਾ ਵਸੇਬਾ ਉਹਨਾਂ ਡੈਂਪਾਂ ਰਾਹੀਂ ਹੋ ਰਿਹਾ। ਜਿਹੜਾ ਤੁਹਾਨੂੰ ਅਸੀਂ ਕਹਿੰਦੇ ਹੁੰਦੇ ਸੀ ਕਿ ਕਿਸਾਨੋ ਨਵੇਂ ਆਰਥਿਕ ਜ਼ੋਨਾਂ ਦੇ ਨਾਂ ਤੇ ਕਾਰਪੋਰੇਟਾਂ ਨੇ ਪੰਜਾਬ ਦੇ ਵਿੱਚ ਆਪਦੇ ਅੱਡੇ ਜਮਾਉਣੇ ਨੇ, ਉਹ ਅੱਡੇ ਬਣਨ ਜਾ ਰਹੇ ਨੇ। ਸਾਡੀ ਕਿਸੇ ਦੀ ਮੰਗ ਨਹੀਂ ਹੈ ਕਿ ਭਾਰਤਮਾਲਾ ਪ੍ਰੋਜੈਕਟ ਦੀ ਸੜਕ ਹੋਵੇ। ਅਸੀਂ ਕਦੇ ਡਿਮਾਂਡ ਨਹੀਂ ਕੀਤੀ ਕਿ ਸਾਡਾ ਇਹਨਾਂ ਸੜਕਾਂ ਦਾ ਸਰਦਾ ਨਹੀਂ, ਸਾਨੂੰ ਚੌੜੀਆਂ ਸੜਕਾਂ ਦੇ ਦਿਓ। ਕਹਿੰਦੇ ਨੇ ਕਿ ਆਹ ਚੌੜੀਆਂ ਸੜਕਾਂ ਤੇ ਤੁਹਾਡੀਆਂ ਗੱਡੀਆਂ ਵਧੀਆ ਚੱਲਿਆ ਕਰਨਗੀਆਂ, ਤੁਹਾਨੂੰ ਟਾਈਮ ਘੱਟ ਲੱਗਿਆ ਕਰੂ ਚੰਡੀਗੜ੍ਹ ਜਾਣ ਨੂੰ, ਅੰਮ੍ਰਿਤਸਰ ਜਾਣ ਨੂੰ ਟਾਈਮ ਘੱਟ ਲੱਗਿਆ ਕਰੂ। ਉਹ ਅਸੀਂ ਕੀ ਲੈਣਾ ਇਹਨਾਂ ਗੱਡੀਆਂ ਤੇ, ਸਾਡੇ ਗੱਡੀਆਂ ਨੇ ਤਾਂ ਚੜ੍ਹਨ ਨਹੀਂ ਦੇਣਾ ਤੁਸੀਂ। ਆਹ ਜਿਹੜੀ ਖੱਟਰਾ ਸੜਕ ਭਾਰਤਮਾਲਾ ਪ੍ਰੋਜੈਕਟ ਵਾਲੀ ਸੜਕ ਹੈ, ਇਹ ਤੇ ਟਰੈਕਟਰ ਟਰਾਲੀ ਤੂੜੀ ਵਾਲੀ ਨਹੀਂ ਚੜ੍ਹ ਸਕਦੀ ਕਦੇ। ਇੱਥੇ ਪਾਬੰਦੀਆਂ ਲਾ ਦੇਣੀਆਂ ਨੇ ਇਹਨਾਂ ਨੇ। ਇਸ ਕਰਕੇ ਸੜਕਾਂ ਸਾਡੀ ਖਾਤਰ ਨਹੀਂ, ਇਹ ਕਾਰਪੋਰੇਟ ਦੀਆਂ ਖਾਤਰ ਨੇ। ਇੱਕ ਤਰ੍ਹਾਂ ਦੇਸ਼ ਨੂੰ ਗੁਲਾਮ ਬਣਾਇਆ ਜਾ ਰਿਹਾ ਹੈ। ਕਾਰਪੋਰੇਟ ਸਿੱਧੇ ਤੌਰ ਤੇ ਆਪਦਾ ਮਾਲ ਵੇਚਣ ਦੀ ਖਾਤਰ ਤੇ ਇੱਥੋਂ ਲੁੱਟ ਕੇ ਲੈ ਕੇ ਜਾਣ ਦੀ ਖਾਤਰ ਸਸਤੇ ਰੇਟ ਤੇ ਚੱਕ ਕੇ ਉਧਰ ਲਿਆਂਦੇ ਮਾਲ ਨੂੰ ਮਹਿੰਗੇ ਰੇਟ ਤੇ ਵੇਚ ਕੇ ਕਿਸਾਨਾਂ ਮਜ਼ਦੂਰਾਂ ਦਾ ਘਾਣ ਕਰਨਾ ਹੈ, ਕਿਸਾਨਾਂ ਮਜ਼ਦੂਰਾਂ ਦੀ ਲੁੱਟ ਕਰਨੀ ਹੈ। ਇਸ ਕਰਕੇ ਲੜਾਈ ਵੱਡੀ ਹੈ। ਇਸੇ ਕਰਕੇ ਜਿਹੜਾ ਆਪਾਂ ਕਹਿ ਰਹੇ ਹਾਂ ਕਿ ਖੇਤੀ ਖੇਤਰ ਦੇ ਵਿੱਚੋਂ ਵਿਸ਼ਵ ਵਪਾਰ ਸੰਸਥਾ ਨੂੰ, ਸੰਸਾਰ ਬੈਂਕ ਨੂੰ ਅਤੇ ਕਾਰਪੋਰੇਟ ਘਰਾਣਿਆਂ ਨੂੰ ਬਾਹਰ ਕਰੋ। ਸਾਡੀ ਪਹਿਲੀ ਮੰਗ ਹੈ ਇਹ, ਤੇ ਉਹ ਮੰਗ ਬੁਨਿਆਦੀ ਮੰਗ ਹੈ ਕਿਸਾਨ ਮਜ਼ਦੂਰਾਂ ਦੀ ਤੇ ਵਾਤਾਵਰਨ ਨਾਲ ਸੰਬੰਧੀ ਖੇਤੀ ਨੀਤੀ ਲਾਗੂ ਕਰੋ। ਇਹ ਸਾਡੀ ਬੁਨਿਆਦੀ ਮੰਗ ਹੈ। ਕਿਸਾਨਾਂ ਮਜ਼ਦੂਰਾਂ ਕੋਲੇ ਖੇਤੀ ਕਰਨ ਜੋਗੀਆਂ ਜ਼ਮੀਨਾਂ ਨਹੀਂ, ਉਹ ਜ਼ਮੀਨਾਂ ਦੀ ਥੁੜ ਪੂਰੀ ਕਰੋ। ਇਹ ਸਾਡੀ ਬੁਨਿਆਦੀ ਮੰਗ ਹੈ। ਕਿਸਾਨਾਂ ਮਜ਼ਦੂਰਾਂ ਦਾ ਸਾਰਾ ਕਰਜ਼ਾ ਖਤਮ ਕਰੋ। ਇਹ ਮੰਗਾਂ ਸਾਡੀਆਂ ਬੁਨਿਆਦੀ ਮੰਗਾਂ ਨੇ, ਉਹਨਾਂ ਨੂੰ ਲੈ ਕੇ ਅਸੀਂ ਮੋਰਚਾ ਸ਼ੁਰੂ ਕੀਤਾ ਤੇ ਇਹ ਮੋਰਚੇ ਦੀ ਖਾਤਰ ਆਪਾਂ ਮੰਗ ਪੱਤਰ ਦੇਣ ਆਏ ਆ। ਆਹ ਮੰਗ ਪੱਤਰ ਦੇਣ ਤੋਂ ਬਾਅਦ ਆਹ ਸਾਰੇ ਦਾ ਸਾਰਾ ਕਾਫਲਾ ਵਾਪਸ ਉਸ ਮੋਰਚੇ ਜਾਊਗਾ ਜਿੱਥੇ ਆਪਣਾ ਮੋਰਚਾ ਲੱਗਿਆ ਹੋਇਆ। ਤੁਹਾਡਾ ਬਹੁਤ ਬਹੁਤ ਧੰਨਵਾਦ।
ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ, ਮਜ਼ਦੂਰਾਂ ਕਿਸਾਨਾਂ ਦਾ ਏਕਤਾ ਜਿੰਦਾਬਾਦ। ਬੈਠ ਜਾਓ ਸਾਰੇ ਜਣੇ, ਹਲੇ ਮੰਗ ਪੱਤਰ ਲੈਣ ਵਾਸਤੇ ਆਏ ਨਹੀਂ ਉਹ। ਮੰਗ ਪੱਤਰ ਹਜੇ ਨਹੀਂ ਕੋਈ ਆਇਆ। ਆਪਣੀ ਮੰਗ ਆ ਕਿ ਘੱਟੋ ਘੱਟ ਇੱਥੇ ਆਪ ਸਰਕਾਰ ਦਾ ਕੈਬਨਿਟ ਮੰਤਰੀ ਆਊਗਾ, ਆਵੇ ਤੇ ਉਹ ਮੰਗ ਪੱਤਰ ਲਵੇ। ਵਿਰੋਧੀ ਧਿਰ ਦਾ ਕੋਈ ਆਉਂਦਾ ਕਿ ਨਹੀਂ ਆਉਂਦਾ ਕੋਈ ਗੱਲ ਨਹੀਂ, ਦੇਖਾਂਗੇ ਉਹਨਾਂ ਨੂੰ ਵੀ। ਸਾਡੇ ਜੇ ਮੰਗ ਪੱਤਰ ਲੈਣ ਦੇ ਵਾਸਤੇ ਇਹਨਾਂ ਦੇ ਮੰਤਰੀਆਂ ਦੇ ਪੈਰ ਮੈਲੇ ਹੁੰਦੇ ਆ, ਹੱਥ ਮੈਲੇ ਹੁੰਦੇ ਆ, ਫਿਰ ਅਸੀਂ ਕੀ ਆਸ ਕਰਦੇ ਆ ਵੀ ਇਹ ਖੇਤੀ ਨੀਤੀ ਬਣਾ ਦੇਣਗੇ? ਇਹ ਇਹ ਉਹੀ ਮੰਤਰੀ ਆ ਜਿਹੜੇ ਸਾਡੀਆਂ ਗਲੀਆਂ 'ਚ ਤੁਰੇ ਫਿਰਦੇ ਹੁੰਦੇ ਸੀ, ਜਿਹੜੇ ਕਹਿੰਦੇ ਹੁੰਦੇ ਸੀ ਕਿ ਅਸੀਂ ਤਾਂ ਆਮ ਘਰਾਂ ਦੇ ਮੁੰਡੇ ਆ, ਹੁਣ ਇਹ ਖਾਸ ਦੇ ਬਣ ਕੇ ਬੈਠ ਗਏ। ਪ੍ਰਧਾਨ ਜੀ ਉਹਨਾਂ ਨੇ ਗੱਲ ਕੀਤੀ ਆ ਕਿ ਇਹ ਸਾਰੇ ਹੀ ਕਾਰਪੋਰੇਟ ਘਰਾਣਿਆਂ ਦੇ ਦਲਾਲ ਆ, ਉਹਨਾਂ ਦੀਆਂ ਨੀਤੀਆਂ ਹੀ ਲਾਗੂ ਕਰਦੇ ਆ। ਇਸ ਕਰਕੇ ਭੈਣੋ ਤੇ ਭਰਾਵੋ, ਇੱਧਰ ਗੱਲ ਚੱਲ ਰਹੀ ਆ ਪ੍ਰਸ਼ਾਸਨ ਨਾਲ। ਪ੍ਰਧਾਨ ਜੀ ਨੇ ਵੀ ਕਿਹਾ ਕਿ ਅਸੀਂ ਮੰਗ ਕੀਤੀ ਸੀ ਕਿ ਸਰਕਾਰ ਦਾ ਨੁਮਾਇੰਦਾ ਆਵੇ ਕੋਈ, ਉਹ ਕੋਈ ਦਫ਼ਤਰੀ ਮੁਲਾਜ਼ਮ ਲਿਆਏ ਆ। ਇਸ ਕਰਕੇ ਉਧਰ ਗੱਲ ਚੱਲ ਰਹੀ ਆ, ਤੁਸੀਂ ਸਾਰਿਆਂ ਨੇ ਬੈਠਣਾ ਹੈ। ਆਪਾਂ ਇੱਥੋਂ ਮੰਗ ਪੱਤਰ ਦੇਣ ਤੋਂ ਬਾਅਦ ਪੂਰੀ ਸ਼ਾਂਤਮਈ ਤਰੀਕੇ ਦੇ ਨਾਲ ਵਾਪਸ ਜਾਵਾਂਗੇ ਔਰ ਆਪਣਾ ਪੰਜ ਦਿਨਾਂ ਦਾ ਐਲਾਨ ਕੀਤਾ ਹੋਇਆ ਹੈ। ਜੇ ਪੰਜ ਦਿਨਾਂ ਤੱਕ ਜੇ ਮੋਰਚੇ ਦੇ ਦੌਰਾਨ ਸਰਕਾਰ ਫੈਸਲਾ ਕਰ ਲੈ, ਭਗਵੰਤ ਮਾਨ ਫੈਸਲਾ ਕਰ ਲੈ ਕਿ ਇੱਕ ਚੀਜ਼ ਅਸੀਂ ਜ਼ਰੂਰ ਲੈ ਕੇ ਜਾਣੀ ਹੈ ਇਹਨਾਂ ਦੇ ਕੋਲੋਂ, ਚਾਹੇ ਉਹ ਸਾਡੀਆਂ ਬਾਹਾਂ 'ਚ ਬੰਗਲੇ ਪਾ ਕੇ ਤੋਰ ਦੇ, ਸਾਡੇ ਮੱਥੇ ਚੌਂਦੇ ਕਰਕੇ ਤੋਰ ਦੇ, ਅਸੀਂ ਟੁੱਟੀਆਂ ਹੋਈਆਂ ਬਾਹਾਂ ਲੈ ਕੇ ਪਿੰਡਾਂ 'ਚ ਜਾਵਾਂਗੇ ਤੇ ਪਿੰਡ ਪਿੰਡ ਫਿਰ ਦੱਸਾਂਗੇ ਲੋਕਾਂ ਨੂੰ ਕਿ ਆਹ ਹੈ ਆਮ ਘਰਾਂ ਦੇ ਮੁੰਡੇ ਦੀ ਕਰਤੂਤ, ਆਹ ਹੈ ਮਹਿੰਦਰ ਮਾਸਟਰ ਦੇ ਮੁੰਡੇ ਦੀ ਕਰਤੂਤ। ਤੇ ਫੇਰ ਜਾਂ ਫਿਰ ਸਰਕਾਰ ਫੈਸਲਾ ਕਰ ਲੇ ਕਿ ਸਾਡੀਆਂ ਮੰਗਾਂ ਦਾ ਕੋਈ ਹੱਲ ਕਰਕੇ ਤੋਰਨਾ ਹੈ। ਇਸ ਕਰਕੇ ਇਹ ਹੁਣ ਖੇਡ ਚੱਲ ਨਹੀਂ ਸਕਦੀ ਜਿਹੜੀ ਕਮੇਡੀ ਕਰ ਕਰਕੇ ਭਗਵੰਤ ਮਾਨ ਚਲਾਉਣੀ ਚਾਹੁੰਦਾ ਹੈ। ਹਰ ਗੱਲ ਦੇ ਉੱਤੇ ਝੂਠ ਬੋਲਦਾ ਹੈ। ਕਿਹਾ ਗਿਆ ਕਿ ਚਾਰ ਮਹੀਨਿਆਂ 'ਚ ਨਸ਼ੇ ਖਤਮ ਕਰ ਦਿਆਂਗੇ। ਆਹ ਸਾਡੀਆਂ ਮਾਵਾਂ ਭੈਣਾਂ ਦੇ ਹੱਥਾਂ 'ਚ ਤਸਵੀਰਾਂ ਨੇ ਜਿਨ੍ਹਾਂ ਦੇ ਗੱਭਰੂ ਜਵਾਨ ਪੁੱਤ ਜਾਂ ਘਰਾਂ ਵਾਲੇ ਨਸ਼ੇ ਦੀ ਭੇਟ ਚੜ੍ਹ ਗਏ। ਉਹਨਾਂ ਦੇ ਹੱਥਾਂ 'ਚ ਤਸਵੀਰਾਂ ਨੇ ਜਿਹੜੇ ਕਹਿੰਦੇ ਅਸੀਂ ਖੇਤੀ ਨੀਤੀ ਬਣਾਵਾਂਗੇ, ਜਿਹੜੇ ਖੇਤੀ ਸੰਕਟ ਦੀ ਭੇਟ ਚੜ੍ਹ ਕੇ ਖੁਦਕਸ਼ੀਆਂ ਕਰ ਗਏ। ਭਗਵੰਤ ਮਾਨ ਕਹਿੰਦਾ ਸੀ ਕਿ ਪਿੰਡਾਂ 'ਚੋਂ ਸਰਕਾਰ ਚੱਲਿਆ ਕਰੂਗੀ, ਪਰ ਭਰਾਵੋ ਆਹ ਚੰਡੀਗੜ੍ਹ 'ਚ ਆਇਆਂ ਨੂੰ ਮੂੰਹ ਦਿਖਾਉਣ ਦੇ ਵਾਸਤੇ ਤਿਆਰ ਨਹੀਂ ਉਹ। ਇਸ ਕਰਕੇ ਇਹਨਾਂ ਦਾ ਕਿਰਦਾਰ ਸਮਝਣ ਦੀ ਲੋੜ ਆ। ਅਸੀਂ ਕੱਲ੍ਹ ਵੀ ਅਧਿਕਾਰੀਆਂ ਨਾਲ ਗੱਲ ਕੀਤੀ ਤੇ ਮਜ਼ਦੂਰਾਂ ਕਿਸਾਨਾਂ ਦੇ ਬਹੁਤ ਸਾਰੇ ਮਸਲੇ ਇਹੋ ਜਿਹੇ ਆ ਜਿਹਦੇ ਤੇ ਸਰਕਾਰ ਦੀ ਪੰਜੀ ਨਹੀਂ ਲੱਗਦੀ ਪੰਜੀ। ਆ ਜਿਹੜੇ ਆੜ੍ਹਤੀਆਂ ਦੇ ਨਾਲ ਕਿਸਾਨਾਂ ਦਾ ਲੈਣ ਦੇਣਾ, ਉਹਦੇ ਵਾਸਤੇ ਬੈਂਕਾਂ ਦੀ ਤਰ੍ਹਾਂ ਪਾਸਬੁੱਕਾਂ ਬਣਾ ਦਿਓ। ਸਰਕਾਰ ਦਾ ਕੁਛ ਨਹੀਂ ਘਟਦਾ, ਸਰਕਾਰ ਨੂੰ ਪੈਸੇ ਆਉਣਗੇ, ਇਨਕਮ ਟੈਕਸ ਆਊਗਾ, ਸਰਕਾਰ ਇਹ ਬਣਾਉਣ ਵਾਸਤੇ ਤਿਆਰ ਨਹੀਂ। ਪਹਿਲਾਂ ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ ਗੱਲਬਾਤ ਚੱਲੀ, ਸੁਰਚੇਤ ਸਿੰਘ ਭੁੱਲਰ ਮੰਤਰੀ ਹੁੰਦਾ ਸੀ, ਕੈਪਟਨ ਕਹਿੰਦਾ ਆਪਾਂ ਨੂੰ ਕੀ ਫਰਕ ਪੈਂਦਾ, ਬਣਾ ਦਿੰਦੇ ਆ। ਸੁਰਚੇਤ ਭੁੱਲਰ ਫਟ ਜਾਣਾ ਬੋਲਿਆ, ਕਹਿੰਦਾ ਮੁੱਖ ਮੰਤਰੀ ਸਾਹਿਬ ਇਹਦੇ ਨਾਲ ਤਾਂ ਆੜ੍ਹਤੀਆਂ ਦਾ ਦੋ ਨੰਬਰ ਦਾ ਧੰਦਾ ਹੀ ਬੰਦ ਹੋ ਜਾਊਗਾ। ਇਹ ਸਰਕਾਰਾਂ ਦੋ ਨੰਬਰ ਦਾ ਧੰਦਾ ਚਲਾਉਣ ਵਾਸਤੇ ਬਣੀਆਂ ਹੋਈਆਂ। ਸਾਡੇ ਖੇਤ ਮਜ਼ਦੂਰਾਂ ਨੂੰ ਘਰਾਂ ਦੇ ਮਾਲਕੀ ਹੱਕ ਦੇਣੇ ਆ, ਪਲਾਟ ਦੇਣੇ ਆ ਜਿਹੜੇ ਕੱਟੇ ਹੋਏ ਆ, ਜਿਨ੍ਹਾਂ ਨੇ ਇੰਤਕਾਲ ਚੜੇ ਹੋਏ ਆ। ਸਰਕਾਰ ਦੀ ਜੁੱਤੀ ਨਹੀਂ ਲੱਗਦੀ ਗੀ, ਸਰਕਾਰ ਇਹ ਕਰਨ ਵਾਸਤੇ ਤਿਆਰ ਨਹੀਂ ਹੈ, ਕਿਉਂਕਿ ਜੇ ਮਜ਼ਦੂਰਾਂ ਨੂੰ ਮਾਲਕੀ ਹੱਕ ਮਿਲ ਜਾਂਦੇ ਆ, ਪਲਾਟ ਮਿਲ ਜਾਂਦੇ ਆ, ਤਾਂ ਫਿਰ ਪੇਂਡੂ ਧਨਾਢ ਜਿਹੜੇ ਚੌਧਰੀ ਆ ਉਹਨਾਂ ਦੇ ਦਾਦੇ ਥੱਲੋਂ ਨਿਕਲਣਗੇ ਤੇ ਪੇਂਡੂ ਚੌਧਰੀ ਆ ਜਿਹੜੇ ਉਹ ਇਹਨਾਂ ਦੇ ਵੋਟਾਂ ਦੇ ਗੁਥਲੇ ਆ। ਇਹ ਉਹਨਾਂ ਨੂੰ ਨਹੀਂ ਨਾਰਾਜ਼ ਕਰਨਾ ਚਾਹੁੰਦੇ, ਪੈਸੇ ਜਾਂ ਖਜ਼ਾਨੇ ਦਾ ਮਸਲਾ ਹੀ ਨਹੀਂ ਭਰਾਵੋ। ਅਸੀਂ ਜਿਹੜੀ ਮੰਗ ਕੀਤੀ ਆ ਕਿ ਜ਼ਮੀਨੀ ਸੁਧਾਰ ਕਾਨੂੰਨ ਲਾਗੂ ਕਰ ਦਿਓ, ਇਹਦੇ ਤੇ ਸਰਕਾਰ ਦਾ ਨਹੀਂ ਪੈਸਾ ਲੱਗਦਾ ਕੋਈ। ਬਾਦਲਾਂ ਕੋਲੋਂ, ਗਿਆਨੀਆਂ ਦੇ ਕੋਲੋਂ, ਹੋਰ ਜਿਹੜੇ ਵੱਡੇ ਵੱਡੇ ਜ਼ਗੀਰਦਾਰ ਆ ਉਹਨਾਂ ਦੇ ਕੋਲੋਂ ਖੁੱਸਣੀ ਆ ਜ਼ਮੀਨ। ਇਸ ਕਰਕੇ ਉਹ ਨਹੀਂ ਲਾਗੂ ਕਰ ਰਹੇ, ਤੁਸੀਂ ਆਪਣੀ ਤਾਕਤ ਦੇ ਜ਼ੋਰ ਤੇ ਲਾਗੂ ਕਰਵਾਓਗੇ। ਆ ਸਾਡੇ ਨਾਲ ਕੱਲ੍ਹ ਗੱਲਬਾਤ ਦੇ ਵਿੱਚ ਬੈਠੇ ਸਾਬਕਾ ਡੀਜੀਪੀ ਜਸਕਰਨ ਸਿੰਘ, ਉਹਨਾਂ ਨੇ ਕਿਹਾ, ਕਹਿੰਦੇ ਧਰਤੀ ਹੇਠ ਦਾ ਪਾਣੀ ਦੀ ਹਾਲਤ ਇਹ ਆ ਕਿ ਕਲੇਰ ਦੀ ਲੇਅਰ ਆ ਜਿਹੜੀ ਉਹ ਗਰਮਾ ਪਾਣੀ ਦੀ ਫਸਲਾਂ ਨਹੀਂ ਹੋਣੀਆਂ, ਪੀਣ ਯੋਗ ਨਹੀਂ ਰਹਿਣਾਗਾ।
ਝੰਡਾ ਫੜ, ਪੈਰ ਲੱਗੂ ਤਾਂ ਚੁੱਕ।
ਅਸੀਂ ਕਿਹਾ, ਅਸੀਂ ਤਾਂ ਕਹਿੰਦੇ ਆ ਕਿ ਝੋਨੇ ਤੋਂ ਖਹਿੜਾ ਛੁਡਾ ਲਿਓ, ਨਰਮੇ ਦੇ ਲਿਆਓ ਲੋਕਾਂ ਨੂੰ, ਬਾਕੀ ਫਸਲਾਂ ਦੇ ਉੱਤੇ ਵੀ ਓਨਾ ਹੀ ਭਾਅ ਮਿਲਣ ਲੱਗੇ, ਉਨੀ ਆਮਦਨ ਹੋਣ ਲੱਗ ਜੇ, ਰੁਜ਼ਗਾਰ ਦਾ ਪ੍ਰਬੰਧ ਹੋ ਜਾਊਗਾ। ਪਰ ਇਹ ਸਰਕਾਰ ਕਰਨ ਵਾਸਤੇ ਤਿਆਰ ਨਹੀਂ ਸੀ, ਕਿਉਂਕਿ ਇਹਦੇ ਵਾਸਤੇ ਕਾਰਪੋਰੇਟ ਘਰਾਣਿਆਂ ਦੀਆਂ ਜਿਹੜੀਆਂ ਕੰਪਨੀਆਂ ਰਾਸ਼ੀ ਵਰਗੀਆਂ, ਵਹਿਰੋਂ ਵਰਗੀਆਂ, ਉਹਨਾਂ ਕੰਪਨੀਆਂ ਨੂੰ ਨਕੇਲ ਪਾਉਣੀ ਪੈਣੀ ਆ ਤੇ ਇਹ ਹਕੂਮਤ ਉਹਨਾਂ ਦੀ ਗੁਲਾਮ ਬਣੀ ਹੋਈ ਆ।
ਪਿੰਦਾ ਕਿੱਥੇ ਆ? ਪਿੰਦਾ ਹੂੰ।
ਇਸ ਕਰਕੇ ਇਸ ਸਰਕਾਰ ਦੇ ਕੋਲੋਂ ਜੋ ਵੀ ਕੁਝ ਹਾਸਲ ਕਰਨਾ ਹੈ, ਅਸੀਂ ਲੜ ਕੇ ਹਾਸਲ ਕਰਾਂਗੇ। ਤੁਸੀਂ ਆਪਣਾ ਵਰਤ ਵੀ ਦਿਖਾਤਾ, ਆਪਣਾ ਇਰਾਦਾ ਵੀ ਦਿਖਾਤਾ ਕਿ ਸਰਕਾਰ ਨੂੰ ਇਹ ਕੰਮ ਕਰਦੇ ਕਿ ਕਿਸਾਨ ਦੇ ਮਜ਼ਦੂਰ ਖਾਲੀ ਹੱਥੀਂ ਨਹੀਂ ਮੁੜ ਸਕਦੇ। ਇਸ ਕਰਕੇ ਆਪਣਾ ਮੰਗ ਪੱਤਰ ਲੈਣ ਦੇ ਵਾਸਤੇ ਜਿਹੜੇ ਵੀ ਕੋਈ ਆਏ ਨੇ ਅਧਿਕਾਰੀ, ਅਸੀਂ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ, ਪਰ ਇਸ ਭੁਲੇਖੇ 'ਚ ਨਹੀਂ ਹੈ ਕਿ ਇਹ ਮੰਗ ਪੱਤਰ ਜੇ ਦੇਤਾ ਤਾਂ ਉਦੋਂ ਬਾਅਦ ਦੇ ਵਿੱਚ ਉਹ ਸਾਡਾ ਮਸਲਾ ਹੱਲ ਕਰ ਦੇਣਗੇ। ਮੰਗ ਪੱਤਰ ਆਹੀ ਮੰਗ ਪੱਤਰ ਆ ਜਿਹੜਾ ਅਸੀਂ ਸਾਡੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਉਹਨਾਂ ਨੂੰ ਐਸਾ ਦਸ ਤਰੀਕ ਨੂੰ ਦੇ ਕੇ ਆਏ ਉਹਨਾਂ ਦੇ ਪਿੰਡ ਦੇ ਵਿੱਚ। ਅਸੀਂ ਅਸੀਂ ਇਹ ਮੰਗ ਪੱਤਰ ਗੁਰਮੀਤ ਸਿੰਘ ਖੁੱਡੀਆਂ ਦੇ ਘਰੇ ਬਹਿ ਕੇ ਲਗਭਗ ਪੰਜਾਹ ਮਿੰਟ ਬੈਠ ਕੇ ਗੱਲਬਾਤ ਕਰਕੇ ਦੇ ਕੇ ਆਏ ਹਾਂ। ਅਸੀਂ ਚਰਚਾ ਕੀਤੀ ਹੈ, ਅਸੀਂ ਕਿਹਾ ਉਹਨਾਂ ਨੂੰ ਕਿ ਖੁੱਡੀਆਂ ਸਾਹਿਬ ਤੁਹਾਡਾ ਦਾਅਵਾ ਹੈ। ਇੱਕ ਮਿੰਟ, ਓਕੇ। ਅਸੀਂ ਕਿਹਾ ਕਿ ਤੁਸੀਂ ਦਾਅਵਾ ਕਰਦੇ ਹੋ ਕਿ ਅਸੀਂ ਬਾਦਲਾਂ ਨੂੰ ਹਰਾਇਆ ਏ, ਤੁਸੀਂ ਠੀਕ ਹੈ ਵੋਟਾਂ ਦੇ ਵਿੱਚ ਉਹਨਾਂ ਨੂੰ ਹਰਾਤਾ, ਪਰ ਉਹਨਾਂ ਨਾਲੋਂ ਜ਼ਗੀਰਦਾਰੀ ਵਾਲੀ ਸਾਂਝ ਨਹੀਂ ਟੁੱਟੀ। ਜੇ ਸੱਚੀ ਮੁੱਚੀ ਉਹਨਾਂ ਨੂੰ ਆਪਣੇ ਵਿਰੋਧੀ ਸਮਝਦੇ ਹੋ ਤਾਂ ਤਾਂ ਲਾਜ਼ਮੀ ਤੌਰ ਦੇ ਉੱਤੇ ਆ ਕਿ ਜਿਹੜੀ ਬਾਦਲਾਂ ਦੀ ਅਠਾਈ ਸੌ ਏਕੜ ਦੇ ਉੱਤੇ ਕਬਜ਼ਾ ਕਰਿਆ ਹੋਇਆ ਹੈ, ਉਹ ਹੱਦਬੰਦੀ ਕਾਨੂੰਨ ਦੇ ਵਿੱਚ ਲਿਆਓ, ਉਹਨਾਂ ਦੀ ਜ਼ਮੀਨ ਮਜ਼ਦੂਰਾਂ ਕਿਸਾਨਾਂ ਦੇ ਵਿੱਚ ਵੰਡੋ, ਅਸੀਂ ਫੇਰ ਮੰਨਾਂਗੇ ਕਿ ਤੁਸੀਂ ਉਹਨਾਂ ਦੇ ਵਿਰੋਧੀ ਹੋ। ਇਸ ਕਰਕੇ ਅੱਜ ਵੀ ਉਹ ਜਿਹੜੇ